ਕਰ ਰਹੇ ਆ ਭਗਤ ਸਿੰਘ ਨੂੰ ਤੇ ਤੁਸੀਂ ਜਾਗੋ ਜਾਗੋ ਕਿਹਾ ਹੋਇਆ, ਕਿਉਂ ਕਿਹਾ?
ਅਸੀਂ ਤਾਂ ਲੋਕਾਂ ਨੂੰ ਕਹਿੰਦੇ ਹਾਂ ਵੀ ਲੋਕੋ ਜਾਗ ਜਾਓ, ਬਹੁਤ ਟਾਈਮ ਹੋ ਗਿਆ। ਸ਼ਹੀਦ ਆਜ਼ਮ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ ਔਰ ਐਸੇ ਬਹੁਤ ਆਜ਼ਾਦੀ ਦੇ ਨਾਇਕ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣਾ ਜੀਵਨ ਦਾਨ ਕਰਤਾ ਵੀ ਦੇਸ਼ ਅੰਗਰੇਜ਼ਾਂ ਦੇ ਚੁੰਗਲ ਤੋਂ ਆਜ਼ਾਦ ਹੋ ਜਾਵੇ। ਲੇਕਿਨ ਅੱਜ ਵੀ ਅਸੀਂ ਆਜ਼ਾਦ ਨਹੀਂ ਹੋਏ, ਸਾਡੀ ਸੋਚ ਆਜ਼ਾਦ ਨਹੀਂ ਹੋਈ। ਜੋ ਭਗਤ ਸਿੰਘ ਜੀ ਚਾਹੁੰਦੇ ਸੀ ਕਿ ਅਸੀਂ ਆਜ਼ਾਦੀ ਤੋਂ ਬਾਅਦ ਇੱਕ ਆਪਣਾ ਬਹੁਤ ਸੋਹਣਾ ਦੇਸ਼ ਬਣਾਈਏ, ਹਰ ਕਿਸੇ ਤੱਕ, ਜ਼ਰੂਰਤਮੰਦ ਤੱਕ ਮਦਦ, ਹਰ ਤਰ੍ਹਾਂ ਅਸੀਂ ਦੇਸ਼ ਨੂੰ ਬਈ ਇੱਕ ਐਸਾ ਸੋਹਣਾ ਦੇਸ਼ ਬਣਾਈਏ, ਦੁਨੀਆ ਉਸ ਦੇਸ਼ ਵੱਲ ਨੂੰ ਦੇਖੇ ਕਿ ਹਾਂ, ਹਿੰਦੁਸਤਾਨ ਆਜ਼ਾਦੀ ਤੋਂ ਬਾਅਦ ਉਹ ਹੋਇਆ। ਅੱਜ ਸਿਰਫ ਕੱਲ੍ਹ ਨੂੰ ਤੁਸੀਂ ਦੇਖਣਾ ਫਿਰ ਉਹੀ ਸਾਨੂੰ ਕੁਝ ਨਹੀਂ ਨਜ਼ਰ ਆਏਗਾ। ਕਿਆ ਦੇਸ਼ ਦੇ ਜਿਹੜੇ ਆਜ਼ਾਦੀ ਦੇ ਨਾਇਕ ਸੀ, ਉਹਨਾਂ ਨੂੰ ਸਰਕਾਰਾਂ ਨੇ ਸ਼ਹੀਦੀ ਦਾ ਦਰਜਾ ਦਿੱਤਾ? ਸ਼ਹੀਦ ਮੰਨਦੇ ਨੇ? ਸਿਰਫ ਇੱਕ ਦਿਨ ਆਪਾਂ ਕਹਿ ਦਿੰਦੇ ਅੱਜ ਸ਼ਹੀਦੀ ਦਿਵਸ ਹੈ, ਕਿਆ ਉਹਨਾਂ ਸ਼ਹੀਦੀ ਦਾ ਦਰਜਾ ਦਿੱਤਾ? ਮੈਂ ਤਾਂ ਇਹ ਪੁੱਛਣਾ ਚਾਹੁੰਦਾ, ਅਗਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਔਰ ਆਜ਼ਾਦੀ ਦੇ ਹੋਰ ਜਿੰਨੇ ਵੀ ਨਾਇਕ ਹੈ, ਅਗਰ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਹੈ ਤੇ ਉਹ ਡਾਕੂਮੈਂਟ ਮੈਨੂੰ ਦਿਖਾ ਦਿਓ ਬਈ ਹਾਂਜੀ, ਸਾਡੇ ਦੇਸ਼ ਦੀ ਸਰਕਾਰਾਂ ਨੇ ਇਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ। ਫਿਰ ਅਸੀਂ ਜਾਣੇ।
ਪਾਰਟੀ ਨੇ ਅੱਜ ਕਿਹਾ ਕਿ ਛੁੱਟੀ ਹੈ, ਅੱਜ ਸਰਕਾਰੀ ਛੁੱਟੀ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਕਿਸੇ ਰਾਜਨੀਤਿਕ ਦੇ ਉੱਪਰ ਨਹੀਂ ਜਾਂਦਾ, ਮੈਂ ਤਾਂ ਇਹ ਜਾਣਦਾ ਵੀ ਸਕੂਲਾਂ ਦੇ ਵਿੱਚ ਇਹ ਜਾਗਰੂਕਤਾ ਕਰਵਾਉਣੀ ਚਾਹੀਦੀ ਹੈ ਵੀ ਸਾਡੀ ਆਜ਼ਾਦੀ ਦੇ ਨਾਇਕਾਂ ਨੇ ਕੀ ਕੁਛ ਕੀਤਾ, ਦੇਸ਼ ਕਿਸ ਤਰ੍ਹਾਂ ਆਜ਼ਾਦ ਹੋਇਆ। ਜਿਹਦੇ ਇੱਕ ਛੋਟੀ ਉਦਾਹਰਨ ਦਿਆਂਗਾ ਮੈਂ। ਜਦੋਂ ਆਪਾਂ ਘਰੋਂ ਨਿਕਲਦੇ ਹਾਂ ਵੀ ਕਿਸੇ ਜਗ੍ਹਾ ਤੇ ਉੱਤੇ ਜਾਣਾ ਹੁੰਦਾ ਦੂਰ, ਤੇ ਅਸੀਂ ਸਭ ਤੋਂ ਪਹਿਲੇ ਅਸੀਂ ਇਹ ਦੇਖਦੇ ਹਾਂ ਵੀ ਬੱਸ ਅੱਡਾ ਕਿੱਥੇ ਹੈ ਜਾਂ ਸਟੇਸ਼ਨ ਕਿੱਥੇ ਹੈ, ਉੱਥੋਂ ਕਿਹੜੀ ਗੱਡੀ ਜਾਊਗੀ। ਉਹ ਤਾਂ ਆਪਾਂ ਦੱਸਦੇ ਨਹੀਂ, ਆਪਾਂ ਸਿੱਧਾ ਹੀ ਉਹ ਜਗ੍ਹਾ ਦਾ ਨਾਂ ਦੱਸ ਦਿੰਦੇ ਹਾਂ। ਸਿੱਧੀ ਆਪਾਂ ਛੁੱਟੀ ਕਰਤੀ ਵੀ ਉਹਦੇ ਵਿੱਚ ਤਾਂ ਕਦੋਂ ਤੁਸੀਂ ਪੜ੍ਹਾਓਗੇ, ਜਾਂ ਛੁੱਟੀ ਹੀ ਕਰਦੀ, ਪੜ੍ਹਾਓਗੇ ਕਦੋਂ, ਕਿਹੜੇ ਦਿਨ ਪੜ੍ਹਾਓਗੇ, ਵੀ ਕਿਹੜੀ ਅੱਛੀ ਐਜੂਕੇਸ਼ਨ ਲਾਓਗੇ, ਉਹ ਸਾਹਮਣੇ ਤਾਂ ਲਾਓ, ਸਾਹਮਣੇ ਦਿਓ, ਸਭ ਦੇ ਸਾਹਮਣੇ ਰੱਖੋ ਵੀ ਦੱਸੋ ਜੀ।
ਕੇਸਰੀ ਬੰਗਾ ਬਣੀਆਂ ਅੱਜ ਲੋਕ ਬਹੁਤ ਖੁਸ਼ ਨੇ ਕਿ ਹਾਂ ਵੀ ਕੇਸਰੀ ਪੱਗਾਂ ਬੰਨੀਆਂ ਅੱਜ ਸਾਡਾ ਅੱਜ ਆਮ ਆਦਮੀ ਪਾਰਟੀ ਨੇ ਸਾਰਿਆਂ ਨੇ ਉਤਸ਼ਾਹ ਕੀਤਾ ਕਿ ਹਾਂ ਵੀ ਅਸੀਂ ਬਹੁਤ ਭੇਟਾ ਕਰਾਂਗੇ ਤੇ ਕਿੱਦਾਂ ਵੀ ਕਰਾਂਗੇ।
ਦੇਖੋ ਜੀ, ਮੈਂ ਕਿਸੇ ਪਾਰਟੀ ਦੇ ਉੱਪਰ ਨਹੀਂ ਆਂਦਾ। ਮੈਂ ਕਹਿੰਦਾ ਸ਼ਹੀਦੀ ਦਾ ਦਰਜਾ ਤੁਸੀਂ ਹੁਣੇ ਹੀ ਦਵਾ ਦਿਓ, ਡਾਕੂਮੈਂਟ ਦਿਖਾ ਦਿਓ ਕਿ ਸ਼ਹੀਦਾਂ ਨੂੰ ਵੀ ਕਿਹੜੀ ਅੱਛੀ ਐਜੂਕੇਸ਼ਨ ਲਾਓਗੇ, ਉਹ ਸਾਹਮਣੇ ਤਾਂ ਲਾਓ, ਸਾਹਮਣੇ ਦਿਓ, ਸਭ ਦੇ ਸਾਹਮਣੇ ਰੱਖੋ ਵੀ ਦੱਸੋ ਜੀ।
ਕੇਸਰੀ ਪੱਗਾਂ ਬੰਨੀਆਂ ਅੱਜ ਤਾਂ ਲੋਕ ਬਹੁਤ ਖੁਸ਼ ਨੇ ਕਿ ਹਾਂ ਵੀ ਕੇਸਰੀ ਪੱਗਾਂ ਬੰਨੀਆਂ ਅੱਜ ਸਾਡਾ ਅੱਜ ਆਮ ਆਦਮੀ ਪਾਰਟੀ ਨੇ ਸਾਰਿਆਂ ਨੇ ਉਤਸ਼ਾਹ ਕੀਤਾ ਕਿ ਹਾਂ ਵੀ ਅਸੀਂ ਬਹੁਤ ਭੇਟਾ ਕਰਾਂਗੇ ਤੇ ਕਿੱਦਾਂ ਵੀ ਕਰਾਂਗੇ।
ਦੇਖੋ ਜੀ, ਮੈਂ ਕਿਸੇ ਪਾਰਟੀ ਦੇ ਉੱਪਰ ਨਹੀਂ ਆਂਦਾ। ਮੈਂ ਕਹਿੰਦਾ ਸ਼ਹੀਦੀ ਦਾ ਦਰਜਾ ਤੁਸੀਂ ਹੁਣੇ ਹੀ ਦਵਾ ਦਿਓ, ਡਾਕੂਮੈਂਟ ਦਿਖਾ ਦਿਓ ਕਿ ਸ਼ਹੀਦਾਂ ਨੂੰ ਸ਼ਹੀਦੀ ਦਾ ਦਰਜਾ ਦੇ ਦਿੱਤਾ ਗਿਆ ਜੀ ਸਰਕਾਰਾਂ ਨੇ। ਮੈਂ ਕਹਿੰਦਾ ਜਦ ਤੱਕ ਮੈਂ ਜਿੰਦਾ ਰਹਾਂਗਾ ਕੇਸਰੀ ਰੰਗ ਦੇ ਪੂਰੇ ਹੀ ਕੱਪੜੇ ਪਾਵਾਂਗਾ ਔਰ ਆਖਰੀ ਸਾਹ ਤੇ ਵੀ ਮੈਂ ਆਪਣੇ ਬੱਚਿਆਂ ਨੂੰ ਇਹੀ ਕਹਾਂਗਾ ਕਿ ਮੈਨੂੰ ਕਫਨ ਨਹੀਂ, ਮੈਨੂੰ ਕੇਸਰੀ ਰੰਗ ਦਾ ਹੀ ਕਫਨ ਦੇਣਾ। ਇਹ ਇੱਕ ਦਿਨ ਦੀ ਪੱਗ ਬੰਨਣ ਲੱਗਾ ਉਹ ਹੋਣ ਲੱਗ ਪਏ ਨਾ ਤੇ ਨਹੀਂ, ਸਾਨੂੰ ਜਾਗਣਾ ਹੋਏਗਾ, ਸਾਨੂੰ ਇਹ ਬਰੀਕੀਆਂ 'ਚ ਜਾਣਾ ਪਏਗਾ, ਸਾਨੂੰ ਉਹਦੇ ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹਨਾਂ ਨੂੰ ਵੀ ਇਹਦੇ ਤੇ ਵਿਚਾਰ ਕਰਨਾ ਪਏਗਾ। ਅਗਰ ਨਹੀਂ ਵਿਚਾਰ ਕਰੋਗੇ ਤੇ ਘਰ ਬੈਠੇ ਸਾਰੇ ਲਾਈ ਚੱਲੋ ਨਾਰੇ, ਆ ਜਾਓ ਸਾਲ ਬਾਅਦ ਇੱਕ ਦਿਨ ਆ ਜਾਓ, ਮੱਥਾ ਟੇਕ ਕੇ ਚਲੇ ਜਾਓ। ਜੇ ਉਹਦੇ ਨਾਲ ਹੀ ਮੱਥਾ ਟੇਕਣ ਨਾਲ ਹੀ ਸ਼ਹੀਦੀਆਂ ਦਾ ਦਰਜਾ ਹੁੰਦਾ ਹੈ ਤੇ ਅੱਜ ਤੱਕ ਕਿਉਂ ਨਹੀਂ ਕੀਤਾ? ਅੰਦੋਲਨ ਹੋਏ, ਸੜਕਾਂ ਤੇ ਉਤਰੇ, ਕਿਉਂ ਨਹੀਂ ਦਿੱਤਾ ਜੀ ਸ਼ਹੀਦੀ ਦਾ ਦਰਜਾ?
ਨਵੀਂ ਸਰਕਾਰ ਜੋ ਆਈ ਆ ਉਹਦੇ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਨਹੀਂ, ਮੈਂ ਕਿਸੇ ਰਾਜਨੀਤਿਕ ਮੁੱਦੇ ਦੇ ਉੱਤੇ ਨਹੀਂ, ਪਰਸਨਲ ਕਿਸੇ ਸਰਕਾਰ ਦੇ ਉੱਪਰ ਨਹੀਂ। ਇਹ ਸਭ ਸਾਰਿਆਂ ਦੇ ਮਤਲਬ ਇੱਕੋ ਵਾਰ 'ਚ ਸਾਰਿਆਂ ਸਰਕਾਰਾਂ ਦਾ ਆ ਗਿਆ ਹੈ।
ਇਹ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਇਸ ਬਾਰੇ ਜੋ ਜਾਗੋ ਤੁਸੀਂ ਜਾਗੋ ਜਾਗੋ ਇਨਸਾਨ ਨੂੰ ਕਿਹਾ ਹੋਇਆ ਹੈ?
ਹਾਂਜੀ, ਉਹਦੇ ਵਿੱਚ ਹੀ ਸਰਕਾਰਾਂ ਆ ਗਈ ਹੈ, ਵਿੱਚ ਹੀ ਪਬਲਿਕ ਆ ਗਏ, ਸਾਰੇ ਲੋਕ ਆ ਗਏ ਆ, ਸਾਰੇ ਦੇਸ਼ ਵਾਸੀ ਅਸੀਂ ਆ ਗਏ ਆ।
ਕਹਿਣਾ ਚਾਹੁੰਦੇ ਹੋ ਸ਼ਹੀਦੀ ਦਾ ਦਰਜਾ ਨਹੀਂ ਮਿਲਿਆ ਕਿਸੇ ਨੂੰ?
ਸ਼ਹੀਦੀ ਦਾ ਦਰਜਾ ਦੇ ਡਾਕੂਮੈਂਟ ਦਿਖਾ ਦੇਣ ਜੀ, ਸਾਨੂੰ ਸਿੱਧੇ ਨਹੀਂ ਦੇ ਸਕਦੇ, ਮੀਡੀਆ ਨੂੰ ਦਿਖਾ ਦੇਣ, ਦੇਖੋ ਜੀ ਸ਼ਹੀਦ ਆਜਮ ਭਗਤ ਸਿੰਘ ਜੀ ਨੂੰ ਦੇ ਸ਼ਹੀਦੀ ਦਾ ਦਰਜਾ ਮਿਲ ਗਿਆ, ਰਾਜਗੁਰੂ ਸੁਖਦੇਵ ਜੀ ਔਰ ਜਿੰਨੇ ਵੀ ਆਜ਼ਾਦੀ ਦੇ ਨਾਇਕ ਹੈ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਹੋਇਆ। ਵੀ ਇਹ ਬੰਦਾ ਝੂਠ ਬੋਲਦਾ, ਆਹ ਦੇਖੋ ਸਾਡੇ ਕੋਲ ਸਬੂਤ ਹੈਗਾ, ਦਿਖਾ ਦੇਣ ਸਰਕਾਰਾਂ, ਪੁੱਛੋ ਦਿੱਲੀ ਤੋਂ ਲੈ ਕੇ ਸਟੇਟ ਗੌਰਮੈਂਟਾਂ ਤੱਕ ਪੁੱਛੋ, ਤੁਹਾਡੇ ਕੋਲ ਪਾਵਰ ਹੈ, ਤੁਹਾਡੀ ਗੱਲ ਵੀ ਸੁਣਨਗੇ। ਸਾਡੇ ਵਰਗਿਆਂ ਨੂੰ ਤਾਂ ਉਦਾਂ ਹੀ ਉਹ ਧੱਕਾ ਮਾਰ ਕੇ ਬਾਹਰ ਕੱਢ ਦੇਣਗੇ। ਸਾਡੀ ਤਾਂ ਉਦੋਂ ਲੋੜ ਹੁੰਦੀ ਹੈ ਜਦੋਂ ਇੱਕ ਵੋਟ ਦੀ ਜ਼ਰੂਰਤ ਹੁੰਦੀ ਹੈ। ਵੋਟ ਤੋਂ ਬਾਅਦ ਨਾ ਉਹ ਵੋਟਰ ਦੀ ਕੋਈ ਕਦਰ ਹੁੰਦੀ, ਨਾ ਉਹ ਵੋਟ ਦੀ।